ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਪਹਿਲੀ ਤਾਂ ਗੱਲ ਉਹ ਕੋਈ ਜ਼ਿਆਦਾ ਰਿਪੀਟ ਨਹੀਂ ਕਰਨੀ ਕਿ ਹਰਚਰਨ ਸਿੰਘ ਭੁੱਲਰ D I G ਜਿਹੜਾ ਰੋਪੜ ਰੇਂਜ ਫੜਿਆ ਗਿਆ, ਉਹ ਸਾਰੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ ਔਰ ਮੀਡੀਆ 'ਚ ਬਹੁਤ ਘੁੰਮ ਰਹੀ ਹੈ। ਮੈਂ ਤਿੰਨੇ ਚਾਰੇ ਜਿਹੜੇ ਕਿਰਦਾਰ ਨੇ ਇਸ ਡਰਾਮੇ ਦੇ, ਜਿਹੜਾ ਇਹ ਡਰਾਮਾ ਹੋਇਆ ਨਾ, ਇਹਦੇ ਤਿੰਨ ਚਾਰ ਕਿਰਦਾਰ, ਉਹਨਾਂ ਦੀ ਮੈਂ ਗੱਲ ਕਰਨੀ ਹੈ, ਗਵਰਨਰ ਸਾਹਿਬ ਦੀ ਤੇ ਨਾਲ ਫਿਰ ਪੰਜਾਬ ਸਰਕਾਰ ਦੀ ਤੇ ਆਪੋਜੀਸ਼ਨ ਦੀ, ਇਹ ਗੱਲਾਂ ਕਰਨੀਆਂ ਨੇ। ਦੇਖੋ, ਪਹਿਲੀ ਤਾਂ ਗੱਲ ਇਹ ਹੈ, ਬਹੁਤ ਬਰੀਫਲੀ ਅਪਡੇਟ ਦੇਵਾਂਗਾ ਮੈਂ ਇਸ ਵੀਡੀਓ ਦੇ ਵਿੱਚ ਕਿ ਜਿਹੜਾ ਪੰਜ ਕਰੋੜ ਸਾਢੇ ਸੱਤ ਕਰੋੜ ਹੋ ਗਿਆ, ਡੇਢ ਕਿਲੋ ਸੋਨਾ ਜਿਹੜਾ ਢਾਈ ਕਿਲੋ ਹੋ ਗਿਆ, ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਮੈਂ ਦੱਸ ਦੇਣੀ ਹੈ ਤਾਂ ਕਿ ਤੁਸੀਂ ਇਹ ਦੇਖ ਸਕੋ ਵੀ ਕਹਾਣੀ ਕਿੱਥੇ ਹੈ, ਕੀ ਕੁਛ ਹੈ, ਹੋਰ ਕੀ ਕੁਛ ਮਿਲ ਸਕਦਾ ਹੈ। ਫਿਰ ਅਪਡੇਟ ਇਹ ਦੇਣੀ ਹੈ ਕਿ ਬੜੈਲ ਜੇਲ੍ਹ ਚਲਾ ਗਿਆ ਤੇ ਸੀਬੀਆਈ ਨੇ ਉਹਦਾ ਰਿਮਾਂਡ ਨਹੀਂ ਮੰਗਿਆ, ਤੇ ਇਹ ਦੂਜੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਇਹ ਹੋਏਗੀ। ਤੀਜੀ ਗੱਲ ਇਹ 'ਚ ਜਿਹੜੇ ਬਾਕੀ ਕਿਰਦਾਰ ਨੇ ਹਰਚਰਨ ਸਿੰਘ ਭੁੱਲਰ ਤੋਂ ਬਿਨਾਂ, ਉਹਦਾ ਦਲਾਲ ਹੈ ਜਿਹੜਾ ਉਹਦਾ ਟਾਊਟ ਹੈ ਕ੍ਰਿਸ਼ਨੂ ਸ਼ਾਰਦਾ, ਉਹਦੀ ਗੱਲ ਕਰਨੀ ਹੈ। ਕ੍ਰਿਸ਼ਨੂ ਸ਼ਾਰਦਾ ਦੀ ਜਿਹੜੀ ਚੈਟ ਹੈ WhatsApp, ਜਿਹੜੀ ਡਾਇਰੀ ਹੈ, ਉਹਦੇ ਨਾਲ ਕਈ ਜਿਹੜੇ ਲੋਕਾਂ ਦੀ ਨੀਂਦ ਹਰਾਮ ਹੋਈ ਹੈ, ਜਿਨ੍ਹਾਂ ਚੋਂ ਸੱਤ ਆਈ ਏ ਐਸ, ਸੱਤ ਆਈ ਪੀ ਐਸ ਤੇ ਪੰਜ ਆਈ ਏ ਐਸ ਅਫਸਰ ਦੱਸੇ ਜਾਂਦੇ ਨੇ, ਉਹਨਾਂ ਦਾ ਜ਼ਿਕਰ ਇਸ ਵੀਡੀਓ ਦੇ ਵਿੱਚ ਆਪਾਂ ਕਰਨਾ ਹੈ। ਇੱਕ ਕਿਰਦਾਰ ਇਹਦੇ 'ਚ ਆਕਾਸ਼ ਬੱਤਾ ਹੈ, ਜਿਸ ਨੇ ਸ਼ਿਕਾਇਤ ਕੀਤੀ ਹੈ, ਸ਼ਿਕਾਇਤ ਕਰਤਾ ਜਿਹਨੂੰ ਹੁਣ ਡਰ ਹੈ ਕਿ ਮੈਨੂੰ ਖਤਰਾ ਹੋ ਗਿਆ, ਹਾਈ ਕੋਰਟ 'ਚ ਗਿਆ ਸਿਕਿਉਰਿਟੀ ਲਈ, ਤੇ ਸਿਕਿਉਰਿਟੀ ਨੂੰ ਜਵਾਬ ਨਹੀਂ ਦਿੱਤਾ ਹਾਈ ਕੋਰਟ ਨੇ, ਇਹੀ ਕਿਹਾ ਕਿ ਤੁਸੀਂ ਜਾਂਚ ਕਰੋ ਕਿ ਇਹ ਸੱਚਮੁੱਚ ਡਰ ਹੈ, ਜੇ ਹੈ ਤਾਂ ਸੀਬੀਆਈ ਨੂੰ ਕਿਹਾ ਪ੍ਰਬੰਧ ਕਰੋ ਉਹਦੀ ਸਿਕਿਉਰਿਟੀ ਦਾ। ਉਹ ਹੈਗਾ ਤੀਜਾ ਕਿਰਦਾਰ। ਬਾਕੀ ਉਹਦਾ ਆਪਦਾ ਕਿਰਦਾਰ ਕਿਵੇਂ ਹੈ ਉਹਦੀ ਹਾਲੇ ਗੱਲ ਨਹੀਂ ਕਰਨੀ। ਫਿਰ ਆਪਾਂ ਗੱਲ ਕਰਨੀ ਹੈ ਜਿਹੜੀ ਖਾਸ ਤੌਰ ਤੇ ਜੋ ਗਵਰਨਰ ਸਾਹਿਬ ਨੇ ਕਿਹਾ, ਗਵਰਨਰ ਪੰਜਾਬ ਨੇ ਜੋ public school, Punjab public school Nabha ਚ ਕਿਹਾ, ਜਿਸ ਕਿਸਮ ਦਾ ਬਿਆਨ ਦਿੱਤਾ, ਨਿਰਾ ਸਿਆਸੀ ਬਿਆਨ ਹੈ ਕਿ ਉਹ ਤਾਂ ਅਸੀਂ ਵੀ, ਮੀਡੀਆ ਵੀ ਕਹਿ ਰਿਹਾ ਹੈ, ਨਿਰਪੱਖ ਪੱਤਰਕਾਰ ਵੀ ਕਹਿ ਰਹੇ ਨੇ ਕਿ ਜੀ ਇਹ ਇੰਨਾ ਕੁਛ ਚੱਲ ਰਿਹਾ ਸੀ, ਸਾਡੀ ਇੰਟੈਲੀਜੈਂਸ ਕਿੱਥੇ ਸੀ, ਸਾਡਾ ਜਿਹੜਾ ਸਾਰਾ ਤੰਤਰ ਕਿੱਥੇ ਗਿਆ ਹੋਇਆ ਸੀ, ਤੇ ਇੱਕ ਲੰਬੇ ਸਮੇਂ ਤੋਂ ਚੱਲ ਰਿਹਾ ਹੋਵੇਗਾ, ਇੱਕ ਦਿਨ 'ਚ ਤਾਂ ਸਾਢੇ ਸੱਤ ਕਰੋੜ ਆਉਂਦਾ ਨਹੀਂ, ਇੱਕ ਬਾਹਰਲੀ ਏਜੰਸੀ ਆ ਕੇ, ਗਵਰਨਰ ਸਾਹਿਬ ਕਹਿੰਦੇ ਸੀਬੀਆਈ ਆ ਕੇ ਇਹਨੂੰ ਬੇਪਰਦ ਕਰਦੀ ਹੈ, ਐਦੂ ਤੇ ਦੁੱਖ ਦੀ ਗੱਲ ਕੀ ਹੈ? ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਠੀਕ ਲੱਗਦੀਆਂ ਨੇ, ਪਰ ਉਹਨਾਂ ਨੇ ਕਿਸ ਤਰੀਕੇ ਨਾਲ ਕਹੀਆਂ ਨੇ ਇਹ ਤੇ ਟਿੱਪਣੀ ਕਰਨੀ ਬਣਦੀ ਹੈ, ਇਹ ਤੇ ਵੀ ਆਪਾਂ ਟਿੱਪਣੀ ਕਰਨੀ ਹੈ। ਇਹ ਕਿਰਦਾਰ ਗਵਰਨਰ ਸਾਹਿਬ ਕਿਸ ਕਿਸਮ ਦੀ ਸਿਆਸੀ ਜਾਂ ਕਿਸ ਨੂੰ ਕੀ ਕਹਿ ਰਹੇ ਨੇ ਜਾਂ ਉਹਨਾਂ ਦੇ ਪਿੱਛੇ ਦੇ ਕਾਰਨ ਕੀ ਹੈ। ਤੇ ਫਿਰ ਜਿਹੜੀ ਚੁੱਪੀ ਦੀ ਵੀ ਗੱਲ ਹੋਈ, ਸਰਕਾਰ ਕਿਉਂ ਚੁੱਪ ਹੈ, ਭਗਵੰਤ ਮਾਨ ਕਿਉਂ ਚੁੱਪ ਹੈ, ਜਾਂ ਹੋਰ ਕਿਉਂ ਨਹੀਂ ਬੋਲ ਰਹੇ, ਮਾੜੀ ਮਾੜੀ ਗੱਲ ਤੇ ਜਿਹੜੇ ਬੋਲਦੇ ਹੁੰਦੇ ਨੇ, ਜਾਂ ਇਹ ਤਾਂ ਵੈਸੇ ਹੀ ਪੁਲਿਸ ਤੇ ਬੜੇ ਵਿਅੰਗ ਸੀ ਜਿਹੜੇ ਇਹਨਾਂ ਦੇ ਮਾਨ ਸਾਹਿਬ ਦੇ, ਤੇ ਉਹ ਹੁਣ ਅੱਜ ਕਿਉਂ ਚੁੱਪ ਨੇ? ਤੇ ਤਰਨ ਤਾਰਨ 'ਚ ਵੀ ਉਹੀ ਚੁਟਕਲੇਬਾਜ਼ੀ ਚੱਲਦੀ ਹੈ ਜੇ ਜਾਂਦੇ ਨੇ। ਉਹ ਆਪੋਜੀਸ਼ਨ ਤੇ ਵੀ ਇੱਕ ਵੱਡੇ ਸਵਾਲ ਉੱਠਦਾ ਕਿ ਕਿੱਥੇ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ, ਕਿੱਥੇ ਆ ਰਾਜਾ ਵੜਿੰਗ, ਕਿਸ ਕਿਸਮ ਦੀ ਉਹਨਾਂ ਨੇ ਇਸ਼ੂ ਬਣਾਇਆ, ਇਹ ਕਿਉਂ ਨਹੀਂ ਬੋਲਦੇ, ਕਿਵੇਂ ਬੋਲ ਸਕਦੇ ਨੇ, ਕੀ ਇਹਨਾਂ ਦੇ ਟਾਈਮ ਉਹਨੂੰ ਪ੍ਰਾਈਮ ਪੋਸਟ ਨਹੀਂ ਮਿਲਦੀਆਂ ਸੀ? ਕਿਸ ਤਰੀਕੇ ਨਾਲ ਇੱਕ ਡੀ ਜੀ ਪੀ ਦਾ ਮੁੰਡਾ, ਕੋਈ ਆਈ ਪੀ ਐਸ ਨਹੀਂ ਇਹਨੇ ਕੀਤੀ, ਕੋਈ ਪੇਪਰ ਪਾਸ ਕਰਕੇ ਨਹੀਂ ਆਇਆ ਸੀ, ਇਹ ਤਾਂ ਇੱਕ ਸਿਫਾਰਸ਼ੀ ਸੀ ਜਾਂ ਇਹ ਕਹਿ ਲਓ ਤਰਸ ਦੇ ਆਧਾਰ ਤੇ ਡੀ ਐਸ ਪੀ ਭਰਤੀ ਹੋ ਕੇ ਉਹ ਤੋਂ ਬਾਅਦ ਉਹਦੀ ਆਪਦੀ ਕਲਾ ਕਿ ਕਿਸ ਤਰੀਕੇ ਨਾਲ ਵਧੀਆ ਵਧੀਆ ਪੋਸਟ, ਹੁਣ ਵੀ ਉਹਦੀ ਵਧੀਆ ਪੋਸਟ ਸੀ। ਜੇ ਪਠਾਨ ਮਾਜਰਾ ਦੀ ਗੱਲ ਆਪਾਂ ਸੁਣ ਲਈਏ ਤੇ ਫਿਰ ਤਾਂ ਗੱਲ ਇਹ, ਉਹ ਕਹਿੰਦਾ ਚਪੜਾਸੀ ਵੀ ਦਿੱਲੀ ਤੋਂ ਬਿਨਾਂ ਨਹੀਂ ਬਦਲਿਆ ਜਾ ਸਕਦਾ। ਜੇ ਚਪੜਾਸੀ ਦਿੱਲੀ ਤੋਂ ਬਿਨਾਂ ਨਹੀਂ ਬਦਲਿਆ ਜਾ ਸਕਦਾ ਤੇ ਇਹਦੀ ਫਿਰ ਐਡੀ ਵੱਡੀ ਪੋਸਟ ਇਹ ਤਾਂ ਫਿਰ ਦਿੱਲੀ ਤੋਂ ਹੋਈ, ਤੇ ਫਿਰ ਕਿਉਂ ਹੋਈ? ਇਹ ਪੈਸਾ ਕਿੱਥੇ ਜਾਣਾ ਸੀ, ਕਿਉਂ ਇਕੱਠਾ ਹੋ ਰਿਹਾ ਸੀ? ਤੇ ਜਿਹੜੇ ਬੰਸੀ ਬੰਟੀ ਰੋਮਾਣਾ ਕਹਿ ਰਿਹਾ ਕਿਤੇ ਉਹ 'ਚ ਸੱਚ ਨਹੀਂ, ਤੇ ਕਿਉਂ ਅੱਜ ਸਰਕਾਰ ਚੁੱਪ? ਇਹ ਸਾਰੀਆਂ ਗੱਲਾਂ ਅਸਲ ਵੀਡੀਓ ਦੇ ਵਿੱਚ ਆਪਾਂ ਕਰ ਲਈ ਨੇ, ਬਹੁਤ ਬਰੀਫ ਕਰਾਂਗੇ, ਨਹੀਂ ਤਾਂ ਫਿਰ ਵੀਡੀਓ ਬਹੁਤ ਲੰਬੀ ਚਲੇ ਜਾਊ। ਪਰ ਮੈਨੂੰ ਲੱਗਦਾ ਕਿ ਤੁਹਾਨੂੰ ਇਹਦੀ ਜ਼ਰੂਰਤ ਹੈ ਤਾਂ ਕਿ ਤੁਸੀਂ ਕਿਸੇ ਨਿਰਣੇ ਤੇ ਖੁਦ ਪਹੁੰਚ ਸਕੋ। ਦੇਖੋ, ਪਹਿਲੀ ਗੱਲ ਕਿ ਜਿਹੜੀ ਅਪਡੇਟ ਗੱਲ ਤਾਂ ਇਹੀ ਹੈ ਕਿ ਹਰਚਰਨ ਸਿੰਘ ਭੁੱਲਰ ਡੀ ਜੀ ਪੀ ਸਾਬਕਾ ਮਾਲ ਸਿੰਘ ਦਾ ਬੇਟਾ, ਜਿਹੜਾ ਜਿਸ ਤਰੀਕੇ ਨਾਲ ਉਹ ਫੜਿਆ ਗਿਆ ਆਕਾਸ਼ ਬੱਤਾ ਤੋਂ ਅੱਠ ਲੱਖ ਰੁਪਇਆ ਜਿਹੜਾ ਮੰਗ ਕਰ ਰਿਹਾ ਸੀ, ਜਿਹਦੀ ਚੈਟ ਨੇ ਫੜਾਤਾ, WhatsApp ਕਾਲ ਨੇ ਫੜਾਤਾ, ਜਿਹਦੇ ਚੋਂ ਕਹਿ ਰਿਹਾ ਅੱਠ ਲੈਣਾ ਅੱਠ, ਜਿੰਨਾ ਦਿੰਦਾ ਦੇ ਦੇ, ਫੜੀ ਚੱਲ ਜਿੰਨਾ। ਤੇ ਆਕਾਸ਼ ਬੱਤਾ ਕੌਣ ਹੈ? ਆਕਾਸ਼ ਬੱਤਾ ਸਕ੍ਰੈਪ ਵਪਾਰੀ ਹੈ, ਤੇ ਇੱਕ ਉਹਨੂੰ ਬਣਾਇਆ ਕਿਹਨੇ? ਉਹ ਇਹਦਾ ਏਜੰਟ ਹੈ, ਇਹਦਾ ਟਾਊਟ ਹੈ, ਨਾਭੇ ਦਾ ਰਹਿਣ ਵਾਲਾ, ਹਾਕੀ ਪਲੇਅਰ ਹੈ, ਬੜਾ ਸਮਾਰਟ ਹੈ, ਤਿੱਖਾ ਮੁੰਡਾ ਹੈ, ਉਨੱਤੀ ਸਾਲ ਦੀ ਉਮਰ ਹੈ ਸਾਰੀ, ਕ੍ਰਿਸ਼ਨ ਸ਼ਹਿਰ ਦਾ। ਉਹਨੇ ਕਿਹਾ ਕਿ ਚਲ ਆਪਾਂ ਮਿਲ ਲਿਆ ਉਹਨੂੰ, ਤੇ ਉਹ ਜਿਹੜਾ ਖੁਦ ਵੀ ਫੜਿਆ ਗਿਆ, ਉਹਦੇ ਕੋਲ ਵੀ ਇੱਕੀ ਲੱਖ ਮਿਲਿਆ। ਤੋ ਇਹ ਹਰਚਰਨ ਸਿੰਘ ਭੁੱਲਰ ਜਿਹੜਾ ਮੈਂ ਜਿਵੇਂ ਦੱਸਿਆ, ਕੋਈ ਉਹਦੇ ਉਹ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਹੈ, ਬਸ ਇੰਨੀ ਕੁਆਲੀਫਿਕੇਸ਼ਨ ਹੈ ਕਿ ਉਹ ਇੱਕ ਡੀ ਜੀ ਪੀ ਦਾ ਮੁੰਡਾ ਸੀ ਮਾਲ ਸਿੰਘ ਭੁੱਲਰ ਦਾ, ਜਿਹੜਾ ਇਸ ਗੱਲੋਂ ਕਾਫੀ ਲੋਕ ਉਹਨੂੰ ਯਾਦ ਕਰਦੇ ਸੀ ਐਮ ਐਸ ਭੁੱਲਰ ਨੂੰ ਕਿ ਉਹਨੇ ਬੰਦੇ ਬਹੁਤ ਭਰਤੀ ਕੀਤੇ ਸੀ ਆਪਣੇ। ਕੱਲ੍ਹ ਵੀ ਮੈਨੂੰ ਉਹਨਾਂ ਦੇ ਫਿਰੋਜ਼ਪੁਰ ਦੇ ਨੇੜੇ ਜਿੱਥੋਂ ਦਾ ਪਿੰਡ ਸੀ ਦਾ, ਉੱਥੋਂ ਫੋਨ ਆਇਆ ਸੀ, ਕਹਿੰਦੇ ਜੀ ਇਹ ਇਹਦੇ ਮਾਲ ਸਿੰਘ ਭੁੱਲਰ ਤੇ ਲੋਕ ਇਸ ਗੱਲੋਂ ਜ਼ਰੂਰ ਖੁਸ਼ ਸੀ ਕਿ ਉਹਨੇ ਸਾਡੇ ਬੱਚੇ ਬਹੁਤ ਭਰਤੀ ਕਰਾਏ। ਚਲੋ ਖੈਰ ਇਹ ਤਾਂ ਉਹਦੀ ਸੀ, ਇਹਨੇ ਆਪਦਾ ਮੁੰਡਾ ਵੀ ਭਰਤੀ ਕਰਾ ਲਿਆ ਫਿਰ ਡੀ ਐਸ ਪੀ। ਚਲੋ ਉਹ ਤੋਂ ਬਾਅਦ ਇਹ ਇਹਦੀ ਆਪਦੀ ਕਲਾ ਕਿ ਜਿਸ ਤਰੀਕੇ ਨਾਲ ਹਰ ਇੱਕ ਥਾਂ ਤੇ ਜਿਹੜੀ ਮਰਜ਼ੀ ਸਰਕਾਰ ਹੋਈ ਇਹਨੂੰ ਪ੍ਰਾਈਮ ਪੋਸਟ ਮਿਲਦੀ ਰਹੀ। ਤੇ ਹੁਣ ਆਪਾਂ ਦੇਖ ਹੀ ਲਿਆ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ। ਤੇ ਵੈਸੇ ਜਿਹਦੇ ਕੋਲ ਇੰਨਾ ਪੈਸਾ ਸਾਢੇ ਸੱਤ ਕਰੋੜ ਹੋ ਗਿਆ ਹੁਣ, ਇਹ ਪਹਿਲੇ ਦਿਨ ਤਿੰਨ ਮਸ਼ੀਨਾਂ ਲਾ ਕੇ ਜਿਹੜਾ ਗਿਣਿਆ ਸੀ ਉਹ ਪੰਜ ਕਰੋੜ ਸੀ, ਤੇ ਹੁਣ ਉਹ ਸਾਢੇ ਸੱਤ ਕਰੋੜ ਰੁਪਈਆ ਬਣ ਗਿਆ ਜਿਹੜਾ ਹਰਚਰਨ ਸਿੰਘ ਭੁੱਲਰ ਦਾ ਕੈਸ਼ ਫੜਿਆ ਗਿਆ। ਜਿਹੜਾ ਪਹਿਲੇ ਦਿਨ ਡੇਢ ਕਿਲੋ ਸੋਨਾ ਸੀ ਉਹ ਬਣ ਗਿਆ ਹੁਣ ਜਿਹੜਾ ਹੈ ਢਾਈ ਕਿਲੋ ਸੋਨਾ। ਤੇ ਇਸੇ ਤਰ੍ਹਾਂ ਜਿਹੜੀਆਂ ਚਾਲੀ ਬੋਤਲਾਂ ਸ਼ਰਾਬ ਸੀ ਮਹਿੰਗੀ, ਉਹ ਬਣ ਗਈ ਇੱਕ ਸੌ ਅੱਠ ਬੋਤਲਾਂ। ਤੇ ਜਿਹੜੇ ਪਹਿਲੇ ਦਿਨ ਕੁਝ ਪੇਪਰ ਕਹਿੰਦੇ ਸੀ, ਇਕਹੱਤਰ ਪੇਪਰ ਪ੍ਰਾਪਰਟੀਜ਼ ਦੇ ਹੋ ਗਏ। ਹੁਣ ਤਾਂ ਵਿੱਚ ਇਹ ਵੀ ਆ ਗਿਆ ਕਿ ਦੁਬਈ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਜਾਇਦਾਦ ਹੈ, ਕਿਤੇ ਫਲੈਟ ਹੈ, ਤੇ ਸਾਰਾ ਕੁਝ ਉਹਦਾ ਜਿਹੜਾ ਸਾਹਮਣੇ ਆ ਗਿਆ। ਇਹ ਜਿਹੜੀ ਅਪਡੇਟ ਹੈ। ਹੁਣ ਉਹਨੂੰ ਜਮਾ ਉਹਦੀ ਰਿਮਾਂਡ ਪੁਲਿਸ ਨੇ ਲਿਆ ਨਹੀਂ, ਇਹ ਵੀ ਇੱਕ ਸਵਾਲ ਹੈ, ਰਿਮਾਂਡ ਕਿਉਂ ਨਹੀਂ ਲਿਆ ਤੇ ਸੀਬੀਆਈ ਨੇ, ਤੇ ਉਹ ਸਿੱਧਾ ਬਰੈਡ ਜੇਲ੍ਹ 'ਚ ਚਲਿਆ ਗਿਆ। ਹੁਣ ਇਹ ਦੇਖੋ ਤੁਸੀਂ ਸਾਡੇ ਮੀਡੀਆ ਦਾ ਹਾਲ ਦੇਖੋ, ਜੋ ਮਰਜ਼ੀ ਬੋਲ ਦੋ, ਇੱਕ ਨੇ ਬੋਲਤਾ ਦੂਜੇ ਨੇ ਕਹਿੰਦਾ ਸਾਰੀ ਰਾਤ ਉਸਨੇ ਬਹੁਤ ਔਖੀ ਕੱਟੀ, ਉਸਲ ਬੱਟੇ ਲਏ, ਨੀਂਦ ਨਹੀਂ ਆਈ। ਉਹ ਤੈਨੂੰ ਕੀ ਪਤਾ ਭਾਈ, ਉਹ ਮੈਂ ਇੱਕ ਨੂੰ ਸੁਣ ਰਿਹਾ ਸੀ ਵੀ ਉਹਨੇ ਨੀਂਦ ਆਈ ਕਿ ਨਹੀਂ ਆਈ, ਕਿਆ ਜ਼ਰਾ ਇਹੀ ਹੁੰਦੀ ਹੈ। ਜਿਹੜਾ ਬੰਦਾ ਇੰਨਾ ਪੈਸਾ ਕਮਾ ਲਿਆ, ਇਹੋ ਜਿਹੀ ਲਾਈਫ ਜੀ ਰਿਹਾ ਸੀ, ਉਹ ਹੁਣ ਥੱਲੇ ਧਰਤੀ ਤੇ ਉਹਨੂੰ ਨੀਂਦ ਕਿਵੇਂ ਆਊ? ਵੈਸੇ ਹੀ ਪਤਾ ਹੀ ਹੈ, ਦੱਸਣ ਦੀ ਵੀ ਕੀ ਲੋੜ ਹੈ। ਚਲੋ ਉਹ ਬੜਾਇਲ ਜੇਲ੍ਹ ਦੇ ਵਿੱਚ ਹੈ। ਇਹ ਤਾਂ ਹੈ ਪੱਖ ਇਹਦਾ, ਇਹ ਕਿਰਦਾਰ ਹੈ ਹਰਚਰਨ ਸਿੰਘ ਭੁੱਲਰ ਦਾ, ਜਿਹੜਾ ਮਤਲਬ ਇੰਨਾ ਪੈਸਾ ਹੋਣ ਦੇ ਬਾਵਜੂਦ ਉਹ ਬੰਦੇ ਤੋਂ ਬਲੈਕਮੇਲ ਕਰਕੇ ਪੰਜ ਸੱਤ ਅੱਠ ਲੱਖ ਰੁਪਏ ਦੀ ਮੰਗ ਕਰ ਰਿਹਾ, ਤੇ ਉਹ ਆਕਾਸ਼ ਬੱਤਾ ਦੁਖੀ ਹੋ ਗਿਆ ਤੇ ਉਸਨੇ ਇਹ ਕੀਤਾ। ਹੁਣ ਦੂਜਾ ਕਿਰਦਾਰ ਵੀ ਨਾਲ ਹੀ ਲੈ ਲਈਏ, ਆਕਾਸ਼ ਬੱਤਾ, ਉਹ ਵੀ ਕੋਈ ਜ਼ਿਆਦਾ ਹੈ ਨਹੀਂ ਕਿ ਸਿੱਧਾ ਸਾਦਾ ਕਿਰਦਾਰ ਹੈ। ਉਹ ਆਪ ਹੀ ਕਹਿ ਰਿਹਾ, ਕਹਿੰਦਾ ਜਦੋਂ ਮੈਨੂੰ ਆ ਕੇ ਮਿਲਿਆ, ਸਕ੍ਰੈਪ ਵਪਾਰੀ ਹੈ ਜਿਹੜਾ, ਉਹ ਗੋਬਿੰਦਗੜ੍ਹ ਸਾਹਿਬ ਗੋਬਿੰਦਗੜ੍ਹ ਰਹਿੰਦਾ, ਉਹ ਚਾਲੀ ਸੈਕਟਰ ਹੈ ਸ਼ਾਇਦ, ਪਤਾ ਨਹੀਂ ਵੀਹ ਸੈਕਟਰ, ਮੇਰੇ ਹੁਣ ਐਗਜ਼ੈਕਟ ਐਫ ਆਈ ਆਰ ਦੇ ਵਿੱਚ ਯਾਦ ਨਹੀਂ। ਤੇ ਜਿੱਥੇ ਉਹ ਉਹ ਬੰਦਾ, ਤਿੰਨ ਬੱਚੇ ਨੇ ਉਹਦੇ, ਨਾਬਾਲਗ ਨੇ ਤਿੰਨੇ ਹੀ। ਤੇ ਉਹ ਉਹ ਕਹਿੰਦਾ ਜਦੋਂ ਮੈਨੂੰ ਆ ਕੇ ਮਿਲਿਆ ਇਹ ਕ੍ਰਿਸ਼ਨ ਸਾਰ ਦਾ, ਤੇ ਮੈਨੂੰ ਕਹਿੰਦਾ ਵੀ ਆਪਾਂ ਮਿਲਣਾ D I ਸਾਹਿਬ ਨੂੰ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ, ਮਿਲ ਲਾਂਗੇ, ਦੀਵਾਲੀ ਦੁਸਹਿਰਾ ਅਸੀਂ ਸਾਰੇ ਦਿੰਦੇ ਹੁੰਦੇ ਹਾਂ। ਇਹ ਤੋਂ ਪਤਾ ਲੱਗ ਗਿਆ ਵੀ ਦੀਵਾਲੀ ਦੁਸਹਿਰੇ ਤਾਂ ਇਹ ਸਾਰੇ ਜਾਂਦੇ ਨੇ, ਜਿਹੜੀ ਦੀਵਾਲੀ ਨੂੰ ਕਰਪਸ਼ਨ ਨਹੀਂ ਮੰਨੀ ਜਾਂਦੀ ਜਿਹੜੀ ਇਹ ਦਿੰਦੇ ਨੇ। ਲੇਕਿਨ ਜਦੋਂ ਉਹਨੇ ਇਹ ਕਿਹਾ ਕਿ ਮੈਥੋਂ ਪੈਸਾ ਮੰਗਦਾ, ਤੂੰ ਆਹ ਕਰਦਾ, ਫਿਰ ਕਹਿੰਦਾ ਮੈਂ ਦੁਖੀ ਹੋ ਗਿਆ, ਮੈਨੂੰ ਪਤਾ ਸੀ ਪੰਜਾਬ ਵਿਜੀਲੈਂਸ ਨੇ ਕੁਛ ਨਹੀਂ ਕਹਿਣਾ ਕਰਨਾ, ਤੇ ਮੈਂ ਉੱਧਰ ਚਲਾ ਗਿਆ ਸੀਬੀਆਈ ਕੋਲ। ਹੁਣ ਇੱਥੇ ਵੀ ਇੱਕ ਵੱਡਾ ਸਵਾਲ ਕਿ ਇੱਕ ਵਿਸ਼ਾਲ ਵਿਸ਼ਵਾਸਯੋਗਤਾ, credibility of the Punjab Police and Punjab Vigilance, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਗੋਬਿੰਦਗੜ੍ਹ ਦਾ ਇਹ ਵਪਾਰੀ ਅਸ਼ੋਕ ਬੱਤਾ, ਉਹਦੀ ਕ੍ਰੈਡੀਬਿਲਟੀ ਪੰਜਾਬ ਦੀ ਪੁਲਿਸ ਦੀ ਕਿੰਨੀ ਕੁ ਮੰਨਦਾ ਹੈ। ਤੇ ਉਹ ਸੀਬੀਆਈ ਕੋਲ ਗਿਆ ਤਾਂ ਸੀਬੀਆਈ ਨੇ ਜਿਹੜਾ ਟਰੈਪ ਲਾ ਲਿਆ। ਔਰ ਸੀਬੀਆਈ ਬਾਕੀ ਚਲੋ ਵਿਜੀਲੈਂਸ ਦਾ ਕਨਵਿਕਸ਼ਨ ਰੇਟ ਬਹੁਤ ਘੱਟ ਹੈ, ਪਰ ਸੀਬੀਆਈ ਤਾਂ ਠੀਕ ਹੈ। ਆਪਾਂ ਦੇਖਿਆ ਸੀਬੀਆਈ ਦੇ ਕੋਰਟ ਨੇ, ਜੱਜ ਨੇ ਆਪਾਂ ਜੋ ਇਹਦੇ ਵਾਲਾ ਕੀਤਾ, ਰਾਮ ਰਹੀਮ ਵਰਗਾ ਬੰਦਾ ਵੀ ਉਹਨੇ ਤਾਂ ਜੇਲ੍ਹ 'ਚ ਕਰਤਾ। ਕੰਪੈਰੀਟਿਵਲੀ ਸੀਬੀਆਈ ਨਾਲੋਂ ਜਿਹੜੀ ਠੀਕ ਹੈ। ਇਸੇ ਕਰਕੇ ਤਾਂ ਸੁਪਰੀਮ ਕੋਰਟ ਨੂੰ ਅੱਜ ਕਹਿਣਾ ਪਿਆ ਨਾ, ਹਾਈ ਕੋਰਟ ਨੂੰ, ਕਿ ਤੁਸੀਂ ਹਰ ਇੱਕ ਕੇਸ ਜਿਹੜਾ ਸੀਬੀਆਈ ਨੂੰ ਦਿਓ, ਇਹ ਤਾਂ ਤੁਹਾਡਾ ਕੋਲ ਅੰਤਮ ਬਦਲ ਹੋਣਾ ਚਾਹੀਦਾ ਹੈ। ਤੇ ਇਹ ਸੁਪਰੀਮ ਕੋਰਟ ਵੀ ਇਹ ਗੱਲ ਮੰਨਦੀ ਹੈ, ਕੰਪੈਰੀਟਿਵਲੀ ਸੀਬੀਆਈ ਏਜੰਸੀ ਬਾਕੀਆਂ ਨਾਲੋਂ ਠੀਕ ਹੈ। ਚਲੋ ਉਹ ਸੀਬੀਆਈ ਕੋਲ ਗਿਆ, ਸੀਬੀਆਈ ਨੇ ਟਰੈਪ ਲਾਇਆ ਤੇ ਉਹ ਆਪਦੇ ਕੇਸ 'ਚ ਆਪ ਹੀ ਫਸ ਗਿਆ। ਜਿਸ ਤਰੀਕੇ ਨਾਲ ਉਹਨੇ ਫੋਨ ਕਰਾਇਆ ਤੋਂ ਕ੍ਰਿਸ਼ਨੂ ਤੋਂ, ਤੇ ਉਹ ਕਹਿੰਦਾ ਆ ਜਾਓ, ਪਰ ਇੰਨੇ ਪੈਸੇ ਫੜ ਲਿਓ। ਤੇ ਉਹ ਸਾਰੀ ਗੱਲ ਦੇ ਵਿੱਚ ਆਪਾਂ ਦੇਖਿਆ ਤੋ ਜਿਹੜਾ ਆਕਾਸ਼ ਬੱਤਾ ਹੈ, ਜਿਹੜਾ ਵਪਾਰੀ ਹੈ, ਉਹ ਦੁੱਧ ਧੋਤਾ ਨਹੀਂ। ਉਹ ਵੀ ਆਪਾਂ ਨੂੰ ਪਤਾ ਵੀ ਪਹਿਲੇ ਦਿਨ ਜੋ ਤੇਈ ਦਾ ਕੇਸ ਹੈ ਜਿਹਦੇ 'ਚ ਬਲੈਕਮੇਲ ਕਰਦਾ ਸੀ, ਉਹ ਬਿਨਾਂ ਬਿਲਟੀ ਤੋਂ ਲੈ ਕੇ ਆਉਣਾ, ਟੈਕਸ ਚੋਰੀ ਕਰਨਾ, ਪੰਜਾਬ ਦਾ ਵੀ ਨੁਕਸਾਨ ਹੋ ਰਿਹਾ ਹੈ, ਕੇਂਦਰ ਦਾ ਵੀ ਨੁਕਸਾਨ ਹੋ ਰਿਹਾ ਹੈ। ਯਾਨੀ ਇਹ ਉਹਨੂੰ ਕਹਿ ਰਿਹਾ ਸੀ ਤੂੰ ਨੁਕਸਾਨ ਕਰੀ ਚੱਲ, ਮੈਨੂੰ ਪੈਸਾ ਦੇਈ ਚੱਲ, ਮੈਨੂੰ ਮੰਥਲੀ ਦੇਈ ਚੱਲ। ਇਹ ਜਿਹੜਾ ਚੱਲ ਰਿਹਾ ਕੰਮ, ਆਪਾਂ ਕਹਿੰਦੇ ਕਿ ਪੰਜਾਬ ਕਰਜ਼ਈ ਹੈ, ਇਹੋ ਜਿਹੇ ਬੰਦੇ ਦੇਖੋ ਕਿੰਨੇ ਕੰਮ ਕਰ ਰਹੇ ਹੋਣਗੇ। ਸੋ ਉਹ ਇੱਕ ਦੂਜਾ ਕਿਰਦਾਰ ਆ, ਉਹ ਹਾਈ ਕੋਰਟ 'ਚ ਗਿਆ, ਕਹਿੰਦਾ ਜੀ ਮੈਨੂੰ ਤੁਸੀਂ ਸਿਕਿਉਰਿਟੀ ਦਿਓ, ਤੇ ਹਾਈ ਕੋਰਟ ਕਹਿੰਦੀ ਵੀ ਸੀ ਬੀ ਆਈ ਨੂੰ ਇਹਦੀ ਜਾਂਚ ਕਰੋ, ਜੇ ਇਹਨੂੰ ਸੱਚ ਵਿੱਚ ਖਤਰਾ ਇਹਨੂੰ ਸਿਕਿਉਰਿਟੀ ਦਿਓ। ਇਹ ਤਾਂ ਉਹਦੇ ਨਾਲ ਇਹ ਹੈ ਦੂਜਾ। ਤੀਜਾ ਕਿਰਦਾਰ ਵੀ ਆਪਾਂ ਦੇਖ ਲਈਏ, ਜਿਹਨੂੰ ਟੌਟ ਕਹਿ ਲਓ, ਦਲਾਲ ਕਹਿ ਲਓ, ਏਜੰਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਅੱਜ ਕੱਲ੍ਹ ਇਸ ਤਰ੍ਹਾਂ ਨੂੰ ਹਰ ਇੱਕ ਨੂੰ ਲੋੜ ਹੁੰਦੀ ਹੈ। ਜਿੰਨੇ ਵੀ ਵੱਡੇ ਅਫਸਰ ਕਰਪਸ਼ਨ ਕਰਦੇ ਨੇ, ਸਿੱਧੀ ਤਾਂ ਮੰਗਦੇ ਨਹੀਂ, ਉਹ ਬੰਦਿਆਂ ਥਰੂ ਹੀ ਕਰਦੇ ਨੇ। ਜਿਹੜੇ ਛੋਟੇ ਅਫਸਰ ਨੇ ਉਹ ਦੁਕਾਨਦਾਰ ਉਹ ਸਾਹਮਣੇ ਚਾਹ ਵਾਲੇ ਨੂੰ ਫੜਾ ਦੀ, ਉਹਨੂੰ ਕਰਦੀ, ਉਹ ਇਸ ਤਰ੍ਹਾਂ ਦਾ ਕਰਦੇ ਨੇ। ਤੇ ਇਹ ਜਿਹੜੇ ਹੈ ਦਲਾਲ ਫੜਦੇ ਨੇ ਇਹਨਾਂ ਦੇ ਪੈਸੇ, ਵਿੱਚੋਂ ਕੁਛ ਰੱਖ ਲੈਂਦੇ ਨੇ, ਕੁਛ ਇਹਨਾਂ ਨੂੰ ਦੇ ਦਿੰਦੇ ਨੇ। ਉਹਨਾਂ ਦਾ ਸਿੱਧਾ ਆਉਣ ਜਾਣ ਹੁੰਦਾ ਇਹਨਾਂ ਕੋਲ। ਇਹ ਹਰ ਇੱਕ ਥਾਂ ਤੇ ਇਸ ਤਰ੍ਹਾਂ ਦੇ ਟੌਟ ਹੁੰਦੇ ਨੇ। ਇਹ ਕ੍ਰਿਸ਼ਨ ਨੂੰ ਥੋੜ੍ਹਾ ਜਿਹਾ ਜ਼ਿਆਦਾ ਤਿੱਖਾ ਸੀ, ਨਵਾਂ ਨੌਜਵਾਨ ਹੈ, ਪੜ੍ਹਿਆ ਲਿਖਿਆ ਹੈ ਔਰ ਪਲੇਅਰ ਹੋਣ ਕਰਕੇ ਵੀ ਉਹਦੇ ਕੌਨਫੀਡੈਂਸ ਵੀ ਕਾਫੀ ਹੈ, ਦੇਖਣ ਪਾਖਣ ਨੂੰ ਵੀ ਠੀਕ ਲੱਗਦਾ ਹੈ, ਉਮਰ ਵੀ ਉਨੱਤੀ ਸਾਲ ਹੈ, ਉਹਨੇ ਲੌਬਿੰਗ ਸਿੱਖ ਲਈ। ਯਾਨੀ ਇਸ ਕਿਸਮ ਦੀ ਲੌਬਿੰਗ ਕਰਦਾ ਸੀ, ਬੰਦਿਆਂ ਨੂੰ ਲੈ ਕੇ ਆਉਂਦਾ ਸੀ ਤੇ ਉਹਨਾਂ ਦੇ ਗਾਹਕ ਬਣਾਉਂਦਾ ਸੀ, ਐਂ ਕਹਿ ਲਈਏ। ਇੱਥੇ ਵੀ ਉਹਨੇ ਗਾਹਕ ਹੀ ਬਣਾਇਆ ਸੀ ਵੀ D I G ਮਿਲਣਾ ਚਾਹੁੰਦੇ ਨੇ, D I G ਨੂੰ ਕਿਹਾ ਵੀ ਇਹ ਖਾਂਦਾ ਪੀਂਦਾ ਵਪਾਰੀ ਹੈ, ਤਾਂ ਉਹ ਆਪ ਹੀ ਦੱਸ ਰਿਹਾ ਹੈ ਆਕਾਸ਼ ਬੱਤਾ ਵੀ ਇਸ ਤਰੀਕੇ ਨਾਲ ਮੇਰੇ ਕੋਲ ਆਇਆ। ਤਾਂ ਉਹ ਬੰਦਾ ਹੁਣ ਜੇਲ੍ਹ 'ਚ ਹੈ, ਲੇਕਿਨ ਉਹ ਵੀ ਬੁੜੈਲ ਜੇਲ੍ਹ 'ਚ ਹੈ, ਇਹਦੀ ਬੈਰਕ 'ਚ ਨਹੀਂ, ਕਿਸੇ ਹੋਰ ਥਾਂ 'ਤੇ ਹੈ। ਲੇਕਿਨ ਇੱਕ ਗੱਲ ਉਹਦੀ ਆਕਾਸ਼ ਬੱਤੇ ਨਾਲ ਇਹ ਜ਼ਰੂਰ ਆ ਗਈ ਬਾਹਰ ਕਿ ਉਹਦੀ ਜਿਹੜੀ WhatsApp ਕਾ ਜਿਹੜੀ ਇਹ ਚੈਟ ਹੈ ਜਾਂ ਉਹਦੀ ਡਾਇਰੀ ਕਹਿ ਲਓ, ਜਿਹਦੇ 'ਚ ਹੋਰ ਅਫਸਰਾਂ ਦੀ ਨੀਂਦ ਹਰਾਮ ਕਰਤੀ ਉਹਨੇ। ਤੇ ਕੱਲ੍ਹ ਤਾਂ ਇਹ ਵੀ ਜਿਵੇਂ ਮੈਂ ਕਿਹਾ ਨਾ ਵੀ ਰਾਤ ਨੀਂਦ ਨਹੀਂ ਆਈ, ਇਸ ਤਰ੍ਹਾਂ ਇਹ ਵੀ ਕਿਆਸ ਰਾਈਆਂ ਲਾਤੀਆਂ ਮੀਡੀਆ ਨੇ ਕਿ ਕਈ ਅਫਸਰ ਜਿਹੜੇ ਉਹ ਚੰਡੀਗੜ੍ਹ 'ਚ ਨਹੀਂ ਸੁੱਤੇ, ਕਿ ਸੀ ਬੀ ਆਈ ਚੰਡੀਗੜ੍ਹ 'ਚ ਆ ਸਕਦੀ ਹੈ, ਪੰਜਾਬ 'ਚ ਜਾ ਕੇ ਸੋਈਏ, ਉੱਥੇ ਸ਼ਾਇਦ ਨਾ ਮਤਲਬ ਸਾਡੇ ਤੇ ਛਾਪਾ ਪਵੇ। ਤੇ ਤਕਰੀਬਨ ਪ- ਪੰਜ ਆਈ ਏ ਐਸ ਤੇ ਸੱਤ ਜਿਹੜੇ ਆਈ ਪੀ ਐਸ ਅਫਸਰ ਉਹਦੇ ਲਿੰਕ 'ਚ ਦੱਸੇ ਜਾਂਦੇ ਨੇ। ਤੇ ਨੈਚੁਰਲੀ ਫਿਰ ਉਹਦੇ ਕਿਹੜਾ ਉਹ ਚਾਚੇ ਦੇ ਮੁੰਡਾ ਹੈ, ਉਹ ਵੀ ਤਾਂ ਇਹੀ ਕੰਮ ਕਰਦਾ ਹੋਵੇਗਾ। ਤਾਂ ਇਸ ਤਰੀਕੇ ਨਾਲ ਤੇ ਇਹ ਕਿਰਦਾਰ ਵੀ ਸਾਡੇ ਸਾਹਮਣੇ ਹੈ ਜਿਹੜਾ ਇਹ ਸਾਰੇ ਕੇਸ 'ਚ ਆਇਆ। ਹੁਣ ਇਹ ਤਿੰਨੇ ਤਾਂ ਚਲੋ ਆਪਾਂ ਦੇਖ ਲਏ, ਬੱਤਾ ਵੀ ਦੇਖ ਲਿਆ, ਕ੍ਰਿਸ਼ਨ ਨੂੰ ਵੀ ਦੇਖ ਲਿਆ, ਹਰਚਰਨ ਸਿੰਘ ਇਹ ਵੀ ਦੇਖ ਲਿਆ।
ਹੁਣ ਅਸਲੀ ਗੱਲ ਤਾਂ ਜਿਹੜੀ ਆਉਂਦੀ ਹੈ, ਜਿਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ, ਉਹ ਹੈਗਾ ਗਵਰਨਰ ਸਾਹਿਬ ਪੰਜਾਬ ਦੇ। ਗਵਰਨਰ ਨੇ ਸਾਡੇ ਮੁਖੀ ਨੇ ਸੰਵਿਧਾਨਕ ਤੌਰ ਤੇ ਸੂਬੇ ਦੇ, ਜਿਵੇਂ ਦੇਸ਼ ਦਾ ਰਾਸ਼ਟਰਪਤੀ ਹੁੰਦਾ ਹੈ, ਉਹ public school Nabha Punjab P P S Nabha 'ਚ ਐਨੂਅਲ ਫੰਕਸ਼ਨ 'ਚ ਇਹ ਗੱਲ ਕਹਿ ਰਹੇ ਨੇ ਕਿ ਵੀ ਬੜੇ ਦੁੱਖ ਦੀ ਗੱਲ ਹੈ, ਬੜੀ ਚਿੰਤਾਜਨਕ ਗੱਲ ਹੈ ਕਿ ਸਾਡਾ ਐਡਾ ਵੱਡਾ ਪ੍ਰਸ਼ਾਸਨਿਕ ਢਾਂਚਾ ਹੋਵੇ ਤੇ ਉਹਦੇ ਵਿੱਚ ਇੰਨੇ ਲੰਬੇ ਸਮੇਂ ਲਈ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੋਵੇ। ਤੇ ਫਿਰ ਉਹ ਕਹਿੰਦੇ ਨੇ ਇਹ ਕਿਹੜਾ ਪਹਿਲੀ ਵਾਰ ਹੋਇਆ, ਐਡਾ ਵੱਡਾ, ਇਹਦਾ ਮਤਲਬ ਕਾਫੀ ਸਮੇਂ ਤੋਂ ਚੱਲ ਰਿਹਾ ਹੋਊਗਾ। ਤੇ ਫਿਰ ਇੱਕ ਤੀਜੀ ਗੱਲ ਵੀ ਕਹਿੰਦੇ ਨੇ, ਕਹਿੰਦੇ ਨੇ ਕਿ ਇਹ ਵੀ ਇੱਕ ਵੱਡੀ ਗੱਲ ਹੈ ਕਿ ਸਾਡੇ ਆਪਦੇ ਢਾਂਚਾ ਹੁੰਦਾ ਹੋਏ, ਸਾਡਾ ਇੰਟੈਲੀਜੈਂਸ ਹੁੰਦੇ ਹੋਏ ਤੇ ਇਹ ਇੱਕ ਬਾਹਰਲੀ ਏਜੰਸੀ ਸੀਬੀਆਈ ਆ ਕੇ ਇਹ ਸਾਰੇ ਨੂੰ ਬੇਪਰਦ ਕਰਦੀ ਹੈ। ਗੱਲ ਤਾਂ ਉਹਨਾਂ ਦੀ ਬਿਲਕੁਲ ਠੀਕ ਹੈ, ਪਰ ਮੈਨੂੰ ਲੱਗਦਾ ਕਿ ਇਹ ਗਵਰਨਰ ਦੀ ਸਟੇਟਮੈਂਟ ਇਕੱਲੀ ਸਿਆਸੀ ਸਟੇਟਮੈਂਟ ਨਹੀਂ। ਉਹ ਬੈਠੇ ਨੇ, ਕੋਈ ਚਿੱਠੀ ਲਿਖੀ ਹੈ ਉਹਨਾਂ ਨੇ, ਕੋਈ ਗੱਲ ਕੀਤੀ ਹੈ ਕਿ ਉਹ ਜਿਸ ਪਾਰਟੀ ਨਾਲ ਨੇ ਉਹਨਾਂ ਨੂੰ ਤਾਂ ਪਤਾ ਹੈ ਕਿ ਕਿਉਂਕਿ ਉਹ ਵੀ ਤਾਂ ਪੋਲੀਟੀਕਲ ਬੰਦੇ ਗਵਰਨਰ ਬਣਦੇ ਨੇ ਤੇ ਉਹਨਾਂ ਨੂੰ ਵੀ ਪਤਾ ਵੀ ਸਾਡੀ ਪਾਰਟੀ 'ਚ ਕੀ ਹੁੰਦਾ। ਸਾਡੇ ਵੀ ਅਜੀਤ ਪਵਾਰ ਵਰਗੇ ਇਹੋ ਜਿਹੇ ਬੰਦੇ ਨੂੰ, ਸਾਡੇ ਕੋਲ ਵੀ ਹਿਮੰਤ ਬਿਸਵਾ ਸ਼ਰਮਾ ਵਰਗੇ ਅਸੀਂ ਅਸਾਮ ਦੇ ਮੁੱਖ ਮੰਤਰੀ ਬਣਾਏ ਹੋਏ ਨੇ। ਤੋ ਇਸ ਕਰਕੇ ਸ਼ਾਇਦ ਤੇ ਬਾਕੀ ਜਿਹੜੀਆਂ ਬਾਕੀ ਪਾਰਟੀਆਂ ਨੇ ਬੋਲਦੀਆਂ, ਉਹਨਾਂ ਚੋਂ ਮਤਲਬ ਮਾੜੀ ਮੋਟੀ ਫੇਸ ਸੇਵਿੰਗ ਜਿਹੀ ਕੀਤੀ ਹੈ। ਪ੍ਰਤਾਪ ਸਿੰਘ ਬਾਜਵਾ ਦਾ ਕੋਈ ਸਟੇਟਮੈਂਟ ਹੀ ਨਹੀਂ। ਰਾਜਾ ਵੜਿੰਗ ਨੇ ਮਾੜੀ ਮੋਟੀ ਸਟੇਟਮੈਂਟ ਦਿੱਤੀ ਹੈ ਜੀ, ਇਹ ਤਾਂ ਜਿਹੜੀ ਕੱਟੜ ਇਮਾਨਦਾਰਾਂ ਦੇ ਮੂੰਹ ਤੇ ਇੱਕ ਚਪੇੜ ਹੈ। ਹਾਲੇ ਬੰਟੀ ਰੋਮਾਣਾ ਜ਼ਿਆਦਾ ਤਿੱਖਾ ਬੋਲਿਆ ਵੀ ਜੇ ਇਹ ਅਪਾਇੰਟਮੈਂਟ ਕਰੀ ਕੇਜਰੀਵਾਲ ਰਿਹਾ ਤੇ ਪੈਸਾ ਕਿਹਦੇ ਲਈ ਹੈ, ਪੈਸਾ ਜਾਣਾ ਕਿੱਥੇ ਸੀ, ਕੀ ਇਹ ਪੈਸਾ ਕਿਉਂ ਇਕੱਠਾ ਕੀਤਾ ਜਾ ਰਿਹਾ, ਇਹ ਇੱਕ ਜਾਂਚ ਦਾ ਵਿਸ਼ਾ। ਮਤਲਬ ਸਵਾਲ ਤਾਂ ਉਹਨੇ ਇੱਕ ਟੇਢੇ ਤਰੀਕੇ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਗੁਜਰਾਤ ਦੀ ਇਲੈਕਸ਼ਨ, ਇੱਧਰ ਇਲੈਕਸ਼ਨ, ਉਹਦੇ ਲਈ ਪੈਸੇ ਪੂਸੇ ਇਕੱਠੇ ਕੀਤੇ ਜਾ ਰਹੇ ਨੇ ਕਿਉਂਕਿ ਅਪਾਇੰਟਮੈਂਟ ਉਹ ਦਿੰਦੇ ਨੇ। ਪਠਾਨ ਮਾਜਰਾ ਇਹ ਕਹਿ ਰਿਹਾ ਸੀ ਕਿ ਇੱਥੇ ਤਾਂ ਚਪੜਾਸੀ ਵੀ ਦਿੱਲੀ ਤੋਂ ਬਿਨਾਂ ਨਹੀਂ ਲੱਗਦਾ। ਇਹ ਤਾਂ ਗੱਲ ਬਿਲਕੁਲ ਠੀਕ ਹੈ। ਜੇ ਇਹੀ ਕੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ, ਰਾਘਵ ਚੱਢੇ ਨੇ ਦੋ ਬੰਦੇ ਲਵਾਏ ਨੇ, ਉਹ ਨਸ਼ਾ ਵਿਕਾ ਕੇ ਪੈਸਾ ਇਕੱਠੇ ਕਰ ਰਹੇ ਨੇ ਅੰਮ੍ਰਿਤਸਰ 'ਚ। ਤੋ ਇਹ ਗੱਲ ਤਾਂ ਪਤਾ ਹੈ, ਜੇ ਇੱਕ ਐਸ ਐਚ ਓ ਨੂੰ, ਇੱਕ ਡੀ ਐਸ ਪੀ ਨੂੰ ਇੱਕ ਐਮ ਐਲ ਏ ਲਵਾਉਂਦਾ ਹੈ ਤੇ ਜਿਹੜਾ D I G level ਦਾ ਤਾਂ ਮੁੱਖ ਮੰਤਰੀ ਜਾਂ ਕੇਜਰੀਵਾਲ ਹੀ ਲਵਾ ਸਕਦਾ। ਤੇ ਜੇ ਉਹਨਾਂ ਦਾ ਆਪਦਾ ਬੰਦਾ ਤੇ ਆਪਦੀ ਸਹੀ ਪੋਸਟਾਂ ਤੇ ਲੱਗਿਆ, ਇੱਥੇ ਵੀ ਲੱਗਿਆ, ਪਟਿਆਲੇ ਰੇਂਜ 'ਚ ਹੁੰਦਾ ਸੀ ਮਜੀਠੀਆ। ਹੁਣ ਲੋਕ ਇਹ ਵੀ ਕਹਿੰਦੇ ਨੇ ਮਜੀਠੀਆ ਦੀ ਸਿੱਟ 'ਚ ਇਹਨੂੰ ਕਿਉਂ ਹਟਾਇਆ, ਇੱਕ D I G ਨੂੰ ਉਠਾ ਕੇ ਐਸ ਐਸ ਪੀ ਵਰੁਣ ਸ਼ਰਮਾ ਨੂੰ ਕਿਉਂ ਲਾਇਆ, ਕਿਉਂਕਿ ਮਜੀਠੀਆ ਨੂੰ ਇਹਦੇ ਨਾਲ ਵੀ ਸੰਬੰਧ ਇਹਦੇ ਠੀਕ ਸੀ, ਸਭ ਇੱਕੋ ਜਿਹੇ ਹੁੰਦੇ ਨੇ, ਲੋਕ ਇਹ ਵੀ ਕਹਿ ਰਹੇ ਨੇ। ਤੇ ਉਧਰ ਲਾਤਾ ਅਨੰਦਪੁਰ ਸਾਹਿਬ, ਜਿੱਥੇ ਹਰਚਰਨ ਹਰਜੋਤ ਬੈਂਸ ਹੈ ਸਿੱਖਿਆ ਮੰਤਰੀ, ਉਹਦੀ ਵਾਈਫ ਆਈ ਪੀ ਐਸ ਹੈ, ਤੇ ਉੱਥੇ ਲਾਇਆ। ਤੇ ਉਹ ਸਾਰੇ ਦੇ ਵਿੱਚ ਜਾਣੀ ਇਹ ਆਪੋਜੀਸ਼ਨ ਪਾਰਟੀ ਬਿਲਕੁਲ ਜਾਣੀ ਫੇਸ ਸੇਵਿੰਗ ਤੱਕ ਹੀ ਬਸ ਰਹਿ ਗਏ। ਉਹਨਾਂ ਦਾ ਕੋਈ ਹੁਣ ਤਰਨ ਤਾਰਨ ਇਲੈਕਸ਼ਨ ਹੈ, ਮੈਂ ਨਹੀਂ ਦੇਖੀ ਕੋਈ ਸਟੇਟਮੈਂਟ ਕਿ ਤਰਨ ਤਾਰਨ ਇਲੈਕਸ਼ਨ 'ਚ ਇਹਨੂੰ ਮੁੱਦਾ ਬਣਾਵਾਂਗੇ ਆਪਾਂ, ਮੁੱਦਾ ਕਿਵੇਂ ਬਣਾਉਣਗੇ, ਉਹਨਾਂ ਦੇ ਸਵਾਲ ਉੱਠਦੇ ਨੇ। ਕਾਂਗਰਸ ਦੀ ਸਰਕਾਰ ਵੇਲੇ ਵੀ ਤਾਂ ਕੀ ਪੋਸਟ ਤੇ ਸੀ, ਪੰਜ ਸੱਤ ਸੂਬਿਆਂ ਦਾ ਜੋ ਡਿਸਟ੍ਰਿਕਟ ਦਾ ਇਹ ਰਿਹਾ ਐਸਐਸਪੀ। ਤੇ ਇਹਦਾ ਮਤਲਬ ਇਹ ਸਿਸਟਮ 'ਚ ਬਿਲਕੁਲ ਸਾਰੇ 'ਚ ਫਿੱਟ ਸੀ ਇਹ, ਜਿਹੜਾ ਵੀ ਹੁੰਦਾ ਹਰ ਇੱਕ ਸਿਸਟਮ 'ਚ ਫਿੱਟ ਹੁੰਦਾ ਜਿਹੜਾ ਬੰਦਾ ਇਸ ਤਰ੍ਹਾਂ ਦਾ ਹੁੰਦਾ। ਤੋ ਇਸ ਕਰਕੇ ਤੇ ਹੁਣ ਪੈਸਾ ਕਿੱਥੇ ਜਾਂਦਾ ਕੋਈ ਨਹੀਂ। ਗਵਰਨਰ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਇਹ ਤਾਂ ਚੱਲ ਹੀ ਰਿਹਾ ਹੋਊਗਾ ਹੋਰ ਕਿਤੇ ਵੀ, ਜੇ ਇੰਟੈਲੀਜੈਂਸ ਸਾਡੀ ਨੂੰ ਇਹਦਾ ਨਹੀਂ ਪਤਾ, ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਕੱਟੜ ਇਮਾਨਦਾਰ ਦੀ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਪੈਸੇ ਇਕੱਠੇ ਹੋ ਰਹੇ ਨੇ, ਤੇ ਫਿਰ ਸੀਬੀਆਈ ਬਾਹਰੋਂ ਆਉਂਦੀ ਹੈ, ਤੇ ਉਹ ਇਹਦੇ 'ਚ ਸਵਾਲ ਤਾਂ ਖੜੇ ਹੋਣੇ ਸੀ। ਇਹ ਸਵਾਲ ਜਿਹੜੇ ਖੜੇ ਹੋਏ, ਇਹਨਾਂ ਦਾ ਜਵਾਬ ਕਿਹਨੇ ਦੇਣਾ? ਜਵਾਬ ਦੇਣਾ ਸੱਤਾਧਾਰੀ ਧਿਰ ਨੇ, ਤੇ ਸੱਤਾਧਾਰੀ ਧਿਰ ਚੁੱਪ ਹੈ, ਕਿਉਂ ਨਹੀਂ ਜਵਾਬ ਦੇ ਰਹੀ? ਇਹ ਵੀ ਸਵਾਲ ਹੈ। ਤੇ ਉਹਨਾਂ ਨੂੰ ਸਵਾਲ ਪੁੱਛ ਕਿਉਂ ਨਹੀਂ ਰਿਹਾ ਆਪੋਜੀਸ਼ਨ ਜਿਸ ਤਰ੍ਹਾਂ ਪੁੱਛਣਾ ਚਾਹੀਦਾ? ਇਹ ਹੋਰ ਵੀ ਵੱਡਾ ਸਵਾਲ ਹੈ। ਸਵਾਲ-ਦਰ-ਸਵਾਲ ਹੋ ਰਹੇ ਨੇ ਕਿ ਇਹ ਸਾਰੇ ਸਿਸਟਮ ਦੇ ਵਿੱਚ ਸਾਰਾ ਕੁਝ ਹੀ ਗੜਬੜ ਹੋਇਆ ਪਿਆ ਹੈ। ਇਹ ਤੁਹਾਡੇ ਸਾਹਮਣੇ ਹੈ, ਕਹਿਣ ਦੀ ਥੋੜੀ ਲੋੜ ਹੈ। ਸੀਬੀਆਈ ਨੇ ਜਿਸ ਤਰੀਕੇ ਨਾਲ ਜਿਹੜਾ ਇਹ ਪੈਸਾ ਕੈਸ਼, ਇਹ ਤੋਂ ਪਹਿਲਾਂ ਮੈਂ ਕੈਸ਼ ਦੇਖਿਆ ਸੀ ਰਵੀ ਸਿੱਧੂ, ਉਹ ਤਾਂ ਸਾਡਾ ਜਰਨਲਿਸਟ ਹੀ ਹੁੰਦਾ ਸੀ, ਹਰਚਰਨ ਸਿੰਘ ਬਰਾੜ ਨੇ ਬਣਾਤਾ, ਤੇ ਜਦੋਂ ਲੋਕਰ ਖੋਲ੍ਹਿਆ ਸੀ ਨਾ, ਛੱਬੇ ਥੱਲੇ ਡਿੱਗੀਆਂ ਸੀ ਉਹਦੀਆਂ। ਇਹ ਵੱਖਰੀ ਗੱਲ ਹੈ, ਕੋਈ ਉਹਦੇ ਵੀ ਉਹਦਾ ਵੀ ਪਿਓ ਨਿਕਲਿਆ ਸੀ, ਜੇ ਉਹਨੂੰ ਜਿਹੜਾ ਪੈਸਾ ਦੇ ਗਿਆ ਵਿੱਚ ਨਕਲੀ ਨੋਟ ਉੱਤੇ ਇੱਕ ਦੋ ਅਸਲੀ ਨੋਟ ਲਾ ਕੇ ਉਹ ਗੱਟੇ ਫੜਾ ਗਿਆ ਸੀ, ਤੇ ਆਪਦਾ ਕੰਮ ਕੰਮ ਤਾਂ ਕਾਹਦਾ ਹੋਣਾ ਸੀ। ਉਹ ਤੋਂ ਬਾਅਦ ਆਪਾਂ ਨੂੰ ਪਤਾ ਹੈ ਬਹੁਤ ਨੁਕਸਾਨ ਹੋਇਆ, ਜੈਨੂਅਨ ਬੰਦੇ ਦਾ ਵੀ ਨੁਕਸਾਨ ਹੋਇਆ ਸੀ ਰਵੀ ਸਿੱਧੂ ਦੇ ਵੇਲੇ। ਉਸ ਤੋਂ ਬਾਅਦ ਇਹ ਬੰਦਾ ਜਿਹੜਾ ਇੰਨਾ ਕੈਸ਼, ਮੈਂ ਤਾਂ ਇਹ ਤੋਂ ਪਹਿਲਾਂ ਇੰਨਾ ਕੈਸ਼ ਦੇਖਿਆ ਨਹੀਂ ਸੀ, ਪਹਿਲਾਂ ਰਵੀ ਸਿੱਧੂ ਦੇ ਟਾਈਮ ਦੇਖਿਆ, ਹੁਣ ਇਹਦੇ ਟਾਈਮ ਦੇਖਿਆ ਹਰਚਰਨ ਦੇ ਜਦੋਂ ਨਿਕਲਿਆ। ਬਾਕੀ ਹਾਲੇ ਤਾਂ ਬਹੁਤ ਕੁਝ ਨਿਕਲਣਾ, ਚਾਹੇ ਉਹਨੇ ਰਿਮਾਂਡ ਨਹੀਂ ਲਿਆ, ਸੀਬੀਆਈ ਨੇ ਜਦੋਂ ਹੁਣ ਲੋਕਰ ਖੋਲ੍ਹਣੇ ਨੇ ਤੇ ਉਹਦੇ ਚੋਂ ਪਤਾ ਲੱਗੂਗਾ। ਜਦੋਂ ਫਿਰ ਪ੍ਰਾਪਰਟੀ ਦਾ ਦੇਖਣਾ, ਪਹਿਲਾਂ ਤਾਂ ਕਹਿੰਦੇ ਸੀ ਕੁਛ ਪ੍ਰਾਪਰਟੀ, ਹੁਣ ਕਹਿੰਦੇ ਇਕਹੱਤਰ ਪ੍ਰਾਪਰਟੀ ਤੇ ਪੇਪਰ ਨੇ, ਕਈ ਥਾਵਾਂ ਤੇ ਫਾਰਮ ਹਾਊਸ ਨੇ। ਇਹ ਸਾਰੀਆਂ ਗੱਲਾਂ ਇੱਥੇ ਕਈ ਸਵਾਲ ਤਾਂ ਇਹ ਵੀ ਖੜੇ ਹੁੰਦੇ ਨੇ ਵੀ ਬੰਦੇ ਦਾ ਐਂਡ ਕੀ ਹੈ। ਜੇ ਇੰਨਾ ਕੁਛ ਸੀ, ਜੇ ਪੰਜ ਸੱਤ ਲੱਖ ਰੁਪਏ ਦੇ ਪਿੱਛੇ ਇੰਨਾ ਕਿਉਂ ਮਰ ਰਿਹਾ ਸੀ, ਕੀ ਉਹਦੇ ਪਿੱਛੇ ਕਾਰਨ ਸੀ? ਇਹ ਵੀ ਤਾਂ ਸਵਾਲ ਖੜਾ ਹੁੰਦਾ। ਪਰ ਬੰਦੇ ਦੀ ਤਮਾ ਕਿੱਥੇ ਜਾਂਦੀ ਹੈ ਜਦੋਂ ਇਹ ਲਾਲਚ ਹੁੰਦਾ। ਹੁਣ ਇਹ ਸਾਰੀ ਗੱਲ ਨੂੰ ਆਪਾਂ ਜੇ ਸਮ ਅਪ ਕਰਨਾ ਹੋਵੇ, ਜਿਵੇਂ ਮੈਂ ਕਿਹਾ ਸੀ ਤੁਹਾਨੂੰ ਕਿ ਮੈਂ ਕੁਛ ਇਸ ਵੀਡੀਓ ਦੇ ਵਿੱਚ ਕੁਛ ਕਿਰਦਾਰਾਂ ਦਾ ਜ਼ਿਕਰ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰਨੀ, ਜੋ ਗਵਰਨਰ ਸਾਹਿਬ ਨੇ ਸਵਾਲ ਉਠਾਏ ਨੇ, ਉਹ ਸਵਾਲ ਇੱਕ ਤਾਂ ਆਪੋਜੀਸ਼ਨ ਨੂੰ ਉਠਾਉਣੇ ਚਾਹੀਦੇ ਸੀ, ਦੂਜਾ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਭਗਵੰਤ ਮਾਨ ਕਿਉਂ ਚੁੱਪ ਹੈ? ਭਗਵੰਤ ਮਾਨ ਤੇ ਵੀ ਤਾਂ ਜਿਹੜੀ ਉਂਗਲ ਉੱਧਰ ਨੂੰ ਜਾਂਦੀ ਹੈ ਕਿ ਜਿਨ੍ਹਾਂ ਨੇ ਅਫਸਰ ਲਾਏ ਨੇ ਇਹ, ਉਹ ਕਿਵੇਂ ਬਰੀ ਹੋ ਜਾਣਗੇ? ਕੀ ਇਹ ਸਾਰਾ ਕੁਝ ਇੰਨਾ ਸਿੱਧਾ ਹੀ ਹੈ? ਕੀ ਇਹ ਇਕੱਲੇ ਹੀ ਛਕ ਰਿਹਾ ਸੀ? ਇਹ ਕੋਈ ਕਿਸੇ ਨੂੰ ਅੱਗੇ ਜਾਂਦਾ ਸੀ? ਇਹ ਵੀ ਤਾਂ ਦੱਸਣਾ। ਲੋਕ ਤਾਂ ਇਹ ਕਹਿੰਦੇ ਸਾਰਾ ਕੁਝ ਇਕੱਠਾ ਹੁੰਦਾ, ਇਹ ਹੇਠਾਂ ਤੋਂ ਉੱਤੇ ਤੱਕ ਜਾਂਦਾ। ਮੈਂ ਤੁਹਾਨੂੰ ਇੱਕ ਦੱਸਿਆ ਸੀ ਆਪਣੇ ਟੀਵੀ ਪ੍ਰੋਗਰਾਮ ਦੇ ਵਿੱਚ ਕਿ ਮੈਂ ਮੇਰੇ ਕੁਝ ਪ੍ਰੋਗਰਾਮ ਪਏ ਨੇ YouTube ਤੇ, ਤੁਸੀਂ ਦੇਖ ਸਕਦੇ ਹੋ, ਉਹ ਹੈ ਖਰੀਆਂ ਗੱਲਾਂ। ਖਰੀਆਂ ਗੱਲਾਂ 'ਚ ਮੈਂ ਇੱਕ ਆਈ ਏ ਐਸ ਨੂੰ, ਜਿਹਦੀ ਕਈ ਵਾਰੀ ਉਨੱਤੀ ਕੁ ਵਾਰ ਬਦਲੀ ਹੋਈ ਸੀ ਬੱਤੀ ਕੁ ਸਾਲ ਦੇ ਵਿੱਚ, ਮੈਂ ਉਹਨੂੰ ਪੁੱਛਿਆ ਵੀ ਉਹ ਕੀ ਹੈ। ਉਹ ਕਹਿੰਦਾ ਦੇਖੋ, ਮੈਂ ਇਮਾਨਦਾਰੀ ਨਾਲ ਸੋਚਿਆ ਵੀ ਕੱਟ ਕੇ ਦੇਖੀਏ ਜ਼ਿੰਦਗੀ, ਮੈਨੂੰ ਬਦਲ ਦਿੰਦੇ ਸੀ। ਕਹਿੰਦਾ ਦੇਖੋ, ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਉਦੋਂ ਸ਼ਾਇਦ ਅਠਾਰਾਂ ਸੀ, ਇੰਨੇ ਆਈ ਏ ਐਸ ਜੇ ਕਹਿੰਦਾ ਇਮਾਨਦਾਰ ਹੋਣ ਡੀ ਸੀ ਤੇ ਓਨੇ ਹੀ ਐਸ ਐਸ ਪੀ ਇਮਾਨਦਾਰ ਹੋਣ, ਉਦੋਂ ਸ਼ਾਇਦ ਐਸ ਪੀ ਹੁੰਦੇ ਸੀ, ਤੇ ਕਹਿੰਦਾ ਸੂਬਾ ਤਰੱਕੀ ਕਰ ਜੂ। ਪਰ ਸਰਕਾਰਾਂ ਇਮਾਨਦਾਰ ਨੂੰ ਨਹੀਂ ਲਾਉਂਦੀਆਂ, ਕਿਉਂਕਿ ਸਰਕਾਰਾਂ ਨੇ ਆਪਣੀ ਮਰਜ਼ੀ ਨਾਲ ਚੱਲਣਾ ਚਲਾਉਣਾ ਹੁੰਦਾ, ਗਲਤ ਕੰਮ ਕਰਾਉਣੇ ਹੁੰਦੇ ਨੇ। ਬਿਲਕੁਲ ਗੱਲ ਠੀਕ ਹੈ। ਮੈਨੂੰ ਇੱਕ ਮੇਰੇ ਸਟੂਡੈਂਟ ਨੇ ਦੱਸਿਆ, ਹਲਕਾ ਇੰਚਾਰਜ ਹੁੰਦੇ ਸੀ, ਅਕਾਲੀਆਂ ਦੇ ਵੇਲੇ ਦੀ ਗੱਲ ਹੈ, ਕਹਿੰਦਾ ਕਾਹਦਾ ਸਾਡਾ ਹਲਕਾ ਇੰਚਾਰਜ ਤਾਂ ਹਲਕਿਆ ਫਿਰਦਾ, ਸਾਰਾ ਖਰਚਾ ਉਹਦਾ ਅਸੀਂ ਕਰਦੇ ਆ, ਪੈਸੇ ਫਿਰ ਮੰਤਰੀ ਮੰਗਦਾ, ਫਿਰ ਅਸੀਂ ਕਿਵੇਂ ਨਾ ਫੀਮ ਬਕਾਈਏ, ਅਸੀਂ ਆਪਣੀ ਜੇਬ ਚੋਂ ਥੋੜ੍ਹੇ ਲੈ ਕੇ ਆਉਣੇ ਨੇ, ਫਿਰ ਚਾਰ ਪੈਸੇ ਅਸੀਂ ਆਪ ਵੀ ਕਮਾਉਣੇ ਨੇ। ਤੋ ਇਸ ਤਰੀਕੇ ਨਾਲ ਚੱਲਦਾ ਕੰਮ। ਜੇ ਹਲਕੇ ਇੰਚਾਰਜ ਮੰਤਰੀਆਂ ਚਾਹੁੰਦੇ ਨੇ ਤੇ ਉਦੋਂ ਅੱਗੇ ਵੀ ਤਾਂ ਜਾਂਦੀਆਂ ਹੋਣਗੀਆਂ। ਤੇ ਜਿਹੜੀ ਕਰਪਸ਼ਨ ਆ ਉਹ ਤਾਂ ਲੀਗਲਾਈਜ਼ ਹੋਈ ਹੋਈ ਹੈ ਸਾਡੇ ਸੋਸਾਇਟੀ 'ਚ। ਮਤਲਬ ਜੇ ਹੁਣ ਕੋਈ ਨੇ ਠੇਕਾ ਦੇਣਾ, ਉਹ ਸਾਰਾ ਕੁਝ ਪਹਿਲਾਂ ਹੀ ਜੋੜ ਦਿੰਦਾ ਵੀ ਇੰਨਾ ਜੇਈ ਦਾ, ਇੰਨਾ ਐਸ ਡੀ ਓ ਦਾ, ਇੰਨਾ ਐਕਸੀਅਨ ਦਾ, ਇੰਨਾ ਚੀਫ ਦਾ, ਇੰਨਾ ਮੰਤਰੀ ਦਾ, ਤੇ ਫਿਰ ਅੱਗੇ ਮੰਤਰੀ ਤੋਂ ਕਿਵੇਂ ਅੱਗੇ ਪਹੁੰਚਾਉਂਦਾ, ਇਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਇਹ ਸਾਰਾ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਹੈ, ਤਾਂ ਉਹਦੇ ਵਿੱਚ ਇਹ ਅਸੀਂ ਹੁਣ ਸਰੈਂਡਰ ਕਰ ਦਈਏ, ਇਹ ਦੇਖਣ ਵਾਲੀ ਗੱਲ ਹੈ। ਤੇ ਇਸ ਕਰਪਟ ਸਿਸਟਮ 'ਚ ਇੱਕ ਬੰਦੇ ਤੇ ਆਸ ਹੁੰਦੀ ਹੈ ਡੈਮੋਕ੍ਰੇਸੀ 'ਚ, ਜਿਹੜਾ ਕਿਉਂਕਿ ਸੱਤਾਧਾਰੀ ਧਿਰ ਕਈ ਵਾਰੀ ਜਵਾਬਦੇਹ ਨਹੀਂ ਹੁੰਦੀ, ਜਵਾਬ ਨਹੀਂ ਦੇਣਾ ਚਾਹੁੰਦੀ ਹੁੰਦੀ, ਤੇ ਜਵਾਬ ਤਾਂ ਅੱਜ ਕੱਲ੍ਹ ਕਿਹੜੀ ਦੇਣਾ ਚਾਹੁੰਦੀ ਹੈ? ਆ ਤੁਸੀਂ ਆਰ ਟੀ ਆਈ ਪਾ ਕੇ ਦੇਖ ਲਓ, ਡਾਕਟਰ ਮਨਮੋਹਨ ਸਿੰਘ ਨੇ ਪੰਜ ਆਰ ਟੀ ਆਈ ਲਿਆਂਦਾ ਸੀ, ਤੇ ਅੱਜ ਕੱਲ੍ਹ ਕੋਈ ਤੁਹਾਨੂੰ ਇਨਫੋਰਮੇਸ਼ਨ ਹੀ ਨਹੀਂ ਦਿੰਦੇ, ਜਾਂ ਦਿੰਦੇ ਹੀ ਨਹੀਂ, ਜਾਂ ਕੋਈ ਬਹਾਨਾ ਲਾ ਦੇਣਗੇ। ਇਹ ਇਸ ਤਰੀਕੇ ਨਾਲ ਸਾਰਾ ਸਿਸਟਮ ਹੀ ਕਰਪਟ ਹੋਈ ਜਾਂਦਾ ਹੈ। ਉਹਦੇ ਚ ਹਰਚਰਨ ਸਿੰਘ ਭੁੱਲਰ ਉਹ ਫੜਿਆ ਗਿਆ ਤਾਂ ਕਿ ਹੋਰ ਬਹੁਤ ਨੇ ਇੱਥੇ ਤਾਂ ਜਿਹੜਾ ਫੜਿਆ ਨਹੀਂ ਜਾਂਦਾ ਉਹ ਇਮਾਨਦਾਰ ਹੈ, ਤੇ ਬਾਕੀ ਤਾਂ ਉਹ ਗੱਲ ਆ ਵੀ ਰਿਸ਼ਵਤ ਚ ਫੜਿਆ ਗਿਆ, ਰਿਸ਼ਵਤ ਦੇ ਕੇ ਛੁੱਟ ਜਾਵਾਂਗੇ। ਇਹ ਵੀ ਤਾਂ ਕੱਲ੍ਹ ਇਹੀ ਕਹਿੰਦਾ ਸੁਣਿਆ ਗਿਆ, ਮੈਂ ਕੋਰਟ ਤੇ ਮੈਨੂੰ ਵਿਸ਼ਵਾਸ ਹੈ, ਮੈਂ ਸਾਰੇ ਪੱਖ ਰੱਖੂੰਗਾ, ਤੇ ਮੈਨੂੰ ਫਸਾਇਆ ਗਿਆ। ਸਾਰੇ ਇਹੀ ਕਹਿੰਦੇ ਨੇ, ਇਹ ਵੀ ਇਹੀ ਕਹਿ ਰਹੇ। ਪਰ ਸਵਾਲ ਵੱਡਾ ਉਹੀ ਹੈ ਕਿ ਮਾਨ ਸਾਹਿਬ ਕਿਉਂ ਚੁੱਪ ਨੇ, ਭਗਵੰਤ ਮਾਨ ਸਰਕਾਰ ਕਿਉਂ ਚੁੱਪ ਹੈ? ਇਹ ਇੱਕ ਵੱਡਾ ਸਵਾਲ ਹੈ। ਗਵਰਨਰ ਬੋਲਿਆ, ਕਿਸ ਤਰ੍ਹਾਂ ਬੋਲਿਆ, ਉਹ ਵੀ ਸਵਾਲ ਹੈ। ਸੋ ਸਵਾਲ-ਦਰ- ਸਵਾਲ ਇਹ ਤੇ ਆਪਾਂ ਜਿਹੜੀ ਇਹ ਗੱਲ ਕੀਤੀ ਹੈ, ਤੁਹਾਡੇ ਮਨ 'ਚ ਕੀ ਸਵਾਲ ਹੈ ਉਹ ਵੀ ਆਪਾਂ ਨੂੰ ਤੁਸੀਂ ਲਿਖ ਕੇ ਦੱਸੋਗੇ। ਤੁਹਾਡਾ।